ਆਹ ਗੱਡੀ ਵੀ ਦਿਖਾ ਦਿਓ ਥੋੜੀ ਜਿਹੀ ਨਾ। ਆਹ ਗੱਡੀ ਸੀਗੀ ਆਪਣੀ ਜੀ, ਦੇਖ ਲਓ ਕੀ ਇਹਦਾ ਪੁਰਾਣੇ ਪੀਸ ਲਾ ਕੇ ਇੱਧਰ ਖਿੱਚਦੀ ਆ।
ਆਹ ਦੇਖੋ, ਆਹ ਹੁਣ ਇੱਥੇ ਵੀ ਦੇਖੋ ਸਕ੍ਰੈਚ ਪਾਏ ਪਏ ਆ ਜਮਾਂ ਹੀ, ਇਹਦੇ ਟਾਕੀਆਂ ਦੇ ਉੱਤੇ ਸਕ੍ਰੈਚ ਨੇ।
ਇਹਨਾਂ ਨੇ ਇਹ ਆ ਨਵੀਂ ਗੱਡੀ ਹੈ ਜੀ, ਇਹ ਨਵੀਂ ਗੱਡੀ ਹੈ।
ਇਹ ਨਵੀਂ ਗੱਡੀ ਦੇ ਉੱਤੇ
और दिखाओ खोल के कितने है ਗੱਡੀ।
ਸਕ੍ਰੈਚ ਹੁਣ ਪਏ ਆ ਸਰ, ਪਹਿਲਾਂ ਨਹੀਂ ਸੀਗੇ।
ਆ ਸਾਰੀ ਗੱਡੀ ਅੰਦਰੋਂ ਸਾਰਾ A to Z ਅੰਦਰੋਂ ਦੇਖੋ ਕੀ ਹਾਲ ਕੀਤਾ ਉਹਦਾ।
ਇਹ ਪੇਚਕਸ ਲੱਗੀ ਹੋਈ ਹੈ।
ਹਾਂਜੀ,
ਹਾਂਜੀ ਹਾਂ, ਨਵੀਂ ਗੱਡੀ ਹੈ ਜੀ ਇਹ, ਜਿਹੜੀ ਹਜੇ ਅਸੀਂ ਚਲਾਈ ਵੀ ਨਹੀਂ ਗੀ।
ਹੋਰ ਦਿਖਾਓ।
ਜਿਹੜੀ ਹਜੇ ਅਸੀਂ ਚਲਾਈ ਵੀ ਨਹੀਂ।
ਬਾਕੀ ਆਹ ਦੇਖ ਲਓ ਬਸ
ਆਹ ਦੇਖੋ ਜੀ ਨਵੀਂ ਗੱਡੀ ਦਾ ਹਾਲ ਇਹਦਾ।
ਪਰਲੇ ਪਾਸੇ।
ਮਹਿੰਦਰਾ ਦੀ ਨਵੀਂ ਗੱਡੀ ਹੈ ਜੀ, ਇਹ ਨਵੀਂ ਗੱਡੀ ਆ। ਇਹ ਸਾਰਿਆਂ ਨਾਲ ਹੀ ਇਦਾਂ ਕਰ ਰਹੇ ਆ ਜੀ। ਇਹ ਡਿਫੈਕਟਡ ਗੱਡੀਆਂ ਦੇ ਪੀਸ ਚੱਕ ਚੱਕ ਕੇ ਨਾ ਬਦਲ ਬਦਲ ਕੇ ਗੱਡੀਆਂ ਨਵੀਆਂ ਲੋਕਾਂ ਨੂੰ ਡਿਲੀਵਰ ਕਰ ਰਹੇ ਆ।
ਇਹਦੀ ਜੀ ਚਾਸੀ
ਮੇਨ ਗੱਲ ਇਹ ਆ ਜੀ, ਇਹ ਨੋਵਲਟੀ ਵਾਲਿਆਂ ਦੇ ਇੱਥੇ ਕੋਈ ਪੁੱਛ ਪੜਤਾਲ ਨਹੀਂ, ਕੋਈ ਪ੍ਰਸ਼ਾਸਨ
ਇਹਦੀ ਲਾ ਲਓ ਜੀ ਇੱਕ ਤਰ੍ਹਾਂ ਜਿਵੇਂ ਇਹਨਾਂ ਦੇ ਅੰਦਰ ਕਹਿੰਦੇ ਨੇ ਵੀ ਚਾਸੀ ਹੋਈ ਥੱਲਿਓਂ ਵਿੰਗੀ ਹੈ ਇਹਦੀ, ਵੀ ਸਿੱਧੀ ਵਾਲਾ ਕੰਮ ਹੀ ਨਹੀਂ ਹੋ ਸਕਦਾ।
ਚਲ ਆ ਜਾਓ ਅੰਦਰ ਆ ਜਾਓ। ਇਦਾਂ ਕਰ ਰਹੇ ਆ ਜੀ, ਇਹ ਡਿਫੈਕਟਡ ਗੱਡੀਆਂ ਦੇ ਪੀਸ ਚੱਕ ਚੱਕ ਕੇ ਨਾ ਬਦਲ ਬਦਲ ਕੇ ਗੱਡੀਆਂ ਨਵੀਆਂ ਲੋਕਾਂ ਨੂੰ ਡਿਲੀਵਰ ਕਰ ਰਹੇ ਆ।
ਇਹਦੀ ਜੀ ਚਾਸੀ
ਮੇਨ ਗੱਲ ਇਹ ਆ ਜੀ, ਇਹ ਨੋਵਲਟੀ ਵਾਲਿਆਂ ਦੇ ਇੱਥੇ ਕੋਈ ਪੁੱਛ ਪੜਤਾਲ ਨਹੀਂ, ਕੋਈ ਪ੍ਰਸ਼ਾਸਨ, ਕੋਈ ਕਿਸੇ ਨੂੰ ਪੁੱਛ ਨਹੀਂ ਰਿਹਾ ਇਹਨਾਂ ਨੂੰ।
ਜਮਾਂ ਹੀ ਗੁੰਡਾਗਰਦੀ ਚੱਲ ਰਹੀ ਹੈ ਜੀ ਕੰਮ।
ਆਹ ਨਵੀਂ ਗੱਡੀ ਆ।
ਇਹ ਲਾ ਲਓ ਜੀ ਇੱਕ ਤਰ੍ਹਾਂ ਜਿਵੇਂ ਇਹਨਾਂ ਦੇ ਅੰਦਰ ਕਹਿੰਦੇ ਨੇ ਵੀ ਚਾਸੀ ਹੋਈ ਥੱਲਿਓਂ ਵਿੰਗੀ ਹੈ ਇਹਦੀ, ਵੀ ਸਿੱਧੀ ਵਾਲਾ ਕੰਮ ਹੀ ਨਹੀਂ ਹੋ ਸਕਦਾ।
ਚਲ ਆ ਜਾਓ ਅੰਦਰ ਆ ਜਾਓ। ਇਹਨਾਂ ਤੋਂ ਗੱਡੀ ਲੈਣੀ ਹੋਈ ਨਹੀਂ, ਇਹ ਪੁਰਾਣੀਆਂ ਗੱਡੀਆਂ ਰੰਗ ਕਰ ਕਰ
ਆਏ ਤਾਂ ਗੱਡੀ
ਲਾਈਟ
ਨਵੀਆਂ ਦੇਈ
ਡਿਲੀਵਰੀ ਲੈਣ ਦੀ ਹੈ,
ਨੂੰ ਟਾਂਕਾ ਲੱਗਿਆ ਹੋਇਆ
ਜਾਂਦੇ ਆ।
ਇੱਥੇ ਪੁਰਾਣੀਆਂ ਗੱਡੀਆਂ ਰੰਗ ਕਰ ਕਰ ਦੇਈ ਜਾਂਦੇ ਆ।
ਸੀਗਾ ਇੱਕ ਨੂੰ, ਜਿਹੜੀ ਗੱਡੀ ਦੇ ਲੱਗਾ ਉਹਨੂੰ ਟਾਂਕਾ ਲੱਗਾ, ਉਹਨੂੰ ਕਹਿੰਦੇ ਇਦਾਂ ਹੀ ਹੁੰਦੀ ਹੈ, ਪਿੱਛੋਂ ਹੀ ਇਦਾਂ ਹੁੰਦੀ, ਟਾਂਕੇ ਲੱਗੇ ਸ਼ਰੇਆਮ ਸ਼ਰੇਆਮ ਜਿਹੜੀ ਚੀਜ਼ ਲੱਗਿਆ। ਅਸੀਂ ਕਿਹਾ ਦੂਜੀ ਦਿਖਾ ਦਿਓ, ਉਂਗਲ ਇੱਕ ਵੜਦੀ ਸੀ ਪੂਰੀ ਉਹਦੇ ਚ ਡਿੱਗੀ ਚ, ਉਹ ਕਹਿੰਦੇ ਇਦਾਂ ਹੀ ਹੁੰਦੀ ਹੈ ਪਿੱਛੋਂ। ਜਿਹੜੀ ਚੀਜ਼ ਕਹਿੰਦੇ ਆ ਹੈ ਨੀ ਗੀ, ਇਦਾਂ ਹੀ ਹੁੰਦੀ ਆ। ਮੈਂ ਕਿਹਾ ਫਿਰ ਤਾਂ ਐ ਕਰੋ, ਟੋਕਰਾ ਭਰੋ ਮਿੱਟੀ ਦਾ ਪਾ ਦਿਓ, ਝਰੀਟਾਂ ਮਾਰੋ, ਉਹ ਇਦਾਂ ਹੀ ਗੱਡੀ ਆਉਂਦੀ ਆ, ਉਹ ਵੀ ਮੰਨ ਲਾਂਗੇ ਇਸ ਤਰ੍ਹਾਂ।
ਪੁਰਾਣੀਆਂ ਗੱਡੀਆਂ ਨਵੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਇੱਕ ਤਰ੍ਹਾਂ ਦੇ।
ਪੁਰਾਣੀਆਂ ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦੇ ਆ, ਕਿਸੇ ਦਾ ਪਾਰਟ ਕਿਸੇ ਨੂੰ ਲਾਈ ਜਾਂਦਾ, ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ, ਟਾਂਕਾ ਲੱਗਿਆ ਹੋਇਆ ਹੈੱਡ ਲਾਈਟ।
ਤੇ ਨੋਵਲਟੀ ਏਜੰਸੀ ਹੈ ਇਹ ਮਹਿੰਦਰਾ ਦੀ।
ਜੇ ਆਪਾਂ ਗੱਲ ਕਰੀਏ, ਕਈ ਨੌਜਵਾਨ ਆਉਂਦੇ ਨੇ ਗੱਡੀਆਂ ਲੈਣ, ਹੋ ਸਕਦਾ ਉਹਨਾਂ ਨਾਲ ਵੀ ਹੋਇਆ ਹੋਵੇ।
ਉਹ ਹੋ ਸਕਦਾ ਜੀ, ਜੇ ਹੁਣ ਆਪਣੀ ਗੱਡੀ ਬੰਦਾ ਚੈੱਕ ਕਰੇ, ਕਈ ਵਾਰ ਬੰਦਾ ਧਿਆਨ ਹੀ ਨਹੀਂ ਕਰਦਾ ਵੀ ਏਜੰਸੀ ਚੋਂ ਲੈ ਕੇ ਚੱਲੇ ਹਾਂ ਅਸੀਂ। ਜੇ ਅਸੀਂ ਪੁਰਾਣੀ ਲੈਂਦੇ, ਅਸੀਂ 100 ਵਾਰ ਦੇਖਦੇ ਉਹਨੂੰ। ਅਸੀਂ ਜਦੋਂ ਏਜੰਸੀ ਤੇ ਇੰਨਾ ਯਕੀਨ ਕਰਦੇ ਹਾਂ ਵੀ ਨਵੀਂ ਗੱਡੀ ਲੈਣ ਆਇਆ। ਹੁਣ ਇੱਕ ਬਾਈ ਜੀ ਥਾਰ ਲੈਣ ਆਏ ਸੀਗੇ ਇੱਥੇ, ਇਹਨਾਂ ਨੇ ਬੁਕਿੰਗ ਕੈਂਸਲ ਕਰਾਈ ਹੈ ਉਹਨਾਂ ਦੀ।
ਆ ਜਾ।
ਅਸੀਂ ਫੁੱਲ ਕੋਆਪਰੇਟ
ਏਜੰਸੀ ਦੇ ਕਿਸੇ ਮੁਲਾਜ਼ਮ ਦੇ ਨਾਲ ਗੱਲਬਾਤ ਹੋਈ?
ਆਹ ਬੰਦਾ ਥਾਰ ਲੈਣ
ਬੰਦੇ ਨਾਲ ਗੱਲ ਹੋਈ?
ਅਮਿਤ ਕਾਲੀਆ ਜੀ ਨਾਲ ਗੱਲ ਹੁੰਦੀ ਆ। ਅਸੀਂ ਉਹਨਾਂ ਨੂੰ ਫੁੱਲ ਕੋਆਪਰੇਟ ਕੀਤਾ। ਇਹਨਾਂ ਨੇ 10 ਦਿਨ ਦਾ ਹਫ਼ਤਾ ਜਿੰਨਾ ਟਾਈਮ ਮੰਗਿਆ ਸੀ ਦਿੱਤਾ। ਅੱਜ ਲਾਸਟ ਦਿਨ ਜਿਹੜਾ ਸੀ ਅਸੀਂ ਟਾਈਮ ਇਹਨਾਂ ਨੇ ਆ ਦਿੱਤਾ ਸੀ ਸਾਨੂੰ ਲਾਸਟ। ਅੱਜ ਖੜੇ ਆ ਤੇ ਸਵੇਰ ਦੇ ਹੈ ਨਹੀਂਗੇ।
ਅਗਰ ਗੱਡੀ ਰਿਪਲੇਸ ਨਹੀਂ ਕਰਦੇ ਜਾਂ ਪੈਸੇ ਰਿਫੰਡ ਨਹੀਂ ਕਰਦੇ, ਅਗਲਾ ਸਟੈਪ ਤੁਹਾਡਾ ਕੀ ਹੈ?
ਅਸੀਂ ਸਰ ਲੀਗਲ ਪ੍ਰੋਸੀਡਿੰਗ ਕਰਾਂਗੇ ਜਿਹੜੀ ਹੈਗੀ। ਅਸੀਂ ਨੋਟਿਸ ਭੇਜਿਆ ਨਾ, ਲੀਗਲ ਨੋਟਿਸ ਰਿਫਿਊਜ਼ ਕਰਤਾ, ਵਾਪਸ ਭੇਜ।
ਸਾਡੀ ਗੱਡੀ ਦੀ ਡਿਲੀਵਰੀ ਸੀ ਅੱਜ, ਤੇ ਉਹ ਗੱਡੀ ਜਦੋਂ ਖੋਲੀ ਉਹਦੇ ਡੈਂਟ ਡੁੰਟ ਹੈਗੇ, ਉਹਦਾ ਪੇਂਟ ਉਤਰਿਆ ਹੋਇਆ ਸਾਰਾ।
ਵੀਡੀਓ ਕਲਿੱਪ ਵਗੈਰਾ ਤੁਹਾਡੇ ਕੋਲ ਹੈਗੀ?
ਹਾਂਜੀ।
ਉਹ ਨਾਲ ਹੀ ਖੜੀ ਗੱਡੀ ਦੇਖ ਲਓ ਤੁਸੀਂ, ਗੱਡੀ ਖੜੀ ਹੋਈ ਹੈ।
ਖੜੀ ਆ।
ਕਿਹੜੀ ਗੱਡੀ ਲਈ ਸੀ ਤੁਸੀਂ?
ਸਕਾਰਪੀਓ ਲਈ ਹੈ।
ਸਕਾਰਪੀਓ ਲਈ ਸੀ?
ਹਾਂ, ਅੱਜ ਡਿਲੀਵਰੀ ਸੀ।
ਅੱਜ ਡਿਲੀਵਰੀ ਹੋਣੀ ਸੀ।
ਹਾਂਜੀ, ਜਦੋਂ ਦੇਖੀ ਉਹਦੇ
ਇਹ ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਨਾਲ ਘਟਨਾ ਵਾਪਰ ਗਈ ਹੈ? ਕਿਉਂਕਿ ਅਕਸਰ ਦੇਖਦੇ ਆ ਕਿ ਜਿਹੜਾ ਸ਼ਖਸ ਗੱਡੀ ਲੈਂਦਾ ਬੜੀ ਖੁਸ਼ੀ ਹੁੰਦੀ ਉਹਨਾਂ ਲੋਕਾਂ ਲਈ ਕੀ ਮੈਸੇਜ ਹੈ?
ਹੁਣ ਕੋਈ ਸੁਣਵਾਈ ਨਹੀਂ ਹੈਗੀ। ਬੋਲਦੇ ਯਹੀ ਲੈ ਜਾਓ ਜੀ, ਨੰਬਰ ਲੱਗ ਗਿਆ ਜੀ, ਇਹ ਹੈਗਾ ਜੀ, ਉਹ ਹੈਗਾ, ਯਹੀ ਸਮਝਾਈ ਜਾ ਰਹੇ। 2-3 ਘੰਟੇ ਹੋ ਗਏ ਸਾਨੂੰ।
ਤੇ ਅੱਛਾ, ਕੰਪਨੀ ਦਾ ਨਾਮ ਕਰ ਦਿੰਦੇ ਨੇ, ਕੰਪਨੀ ਦੀਆਂ ਜਿਹੜੀਆਂ ਹੁੰਦੀਆਂ ਨੇ ਸ਼ਰਤਾਂ, ਉਹ ਤਾਂ ਕਾਫੀ ਔਖੇ ਟਾਈਮ 'ਤੇ ਲੰਘਦੀਆਂ ਨੇ।
ਹਾਂਜੀ।
ਕਿੱਦਾਂ ਪੂਰੀਆਂ ਕਰਦੇ ਹੋ?
ਹੁਣ ਪਤਾ ਨਹੀਂ, ਹੁਣ ਮੈਨੂੰ ਸਾਡੀ ਤਾਂ ਗੱਡੀ, ਅਸੀਂ ਗੱਡੀ ਲੈਣ ਆਏ ਸੀ, ਉਹਦੇ ਪੇਂਟ ਉਤਰੇ ਹੋਏ, ਸਾਰਾ ਕੁਝ ਉਤਰਿਆ ਹੋਇਆ, ਇਹੀ ਅਸੀਂ ਹੋ ਰਹੀ ਗੱਲਬਾਤ।
ਕਈ ਲੋਕ ਹੋਰ ਜਿਹੜੇ ਇੱਥੇ ਗੱਡੀਆਂ ਲੈਣ ਆਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁਣ ਦੇਖੋ ਸਾਡੇ ਲਈ
ਇਧਰ ਨੋਵਲਟੀ ਏਜੰਸੀ ਦੇ ਵਿੱਚ ਨਾ ਉਰੇ ਮਹਿੰਦਰਾ ਜਿਹੜੀ ਨੋਵਲਟੀ ਏਜੰਸੀ ਆ ਉਰੇ ਨਾ ਗੱਡੀ ਜੇ ਲੈਣ ਤੁਸੀਂ ਆਉਂਦੇ ਹੋ ਤਾਂ ਚੈੱਕ ਕਰਕੇ ਗੱਡੀ ਲੈ ਕੇ ਜਾਓ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ। ਇੱਕ ਹੋਰ ਗੱਡੀ ਇੱਥੇ ਖੜੀ ਆ, ਉਹਦਾ ਵੀ ਪੱਲਾ ਪੇਂਟ ਸੀਗਾ, ਉਹ ਵੀ ਵਾਪਸ ਕਰਕੇ ਗਏ।
ਲੱਗਦਾ ਵੀ ਹੁਣ ਮਕੈਨਿਕ ਨਾਲ ਲੈ ਕੇ ਆਉਣਾ।
ਮਕੈਨਿਕ ਨਾਲ ਲੈ ਕੇ ਆਓ, ਨਵੀਂ ਗੱਡੀ ਚੈੱਕ ਕਰਾਉਣ।
ਨੰਬਰ ਆ ਜਿਹੜੀ ਸਵੇਰੇ ਖੜਾ ਕੇ ਡਿਲੀਵਰੀ ਲਈ ਆਓ, ਸਵੇਰੇ ਖੜਾ ਕੇ ਉਹਦਾ ਸਾਰਾ
ਮਕੈਨਿਕ ਨਾਲ ਲੈ ਕੇ ਆਓ। ਤੁਸੀਂ ਪ੍ਰੋਪਰ ਚੈੱਕ ਕਰਕੇ ਇੱਥੋਂ ਗੱਡੀ ਲੈ ਕੇ ਜਾਓ, ਕਿਉਂਕਿ ਜੇ ਤੁਹਾਡੀ ਗੱਡੀ ਇੱਥੋਂ ਬਾਹਰ ਨਿਕਲ ਗਈ ਤਾਂ ਇਹਨਾਂ ਨੇ ਨਹੀਂ ਤੁਹਾਡੀ ਸੁਣਵਾਈ ਕਰਨੀ, ਨਾ ਇਹ ਪੁੱਛਦੇ ਆ। ਜਿੰਨਾ ਟਾਈਮ ਦਿੱਤਾ ਆ ਉਹ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਤੇ ਮੈਂ ਗੱਡੀ ਘਰੇ ਲੈ ਗਿਆ ਤੇ ਬਾਈ ਨੂੰ ਮੈਨੂੰ ਪਤਾ ਲੱਗਿਆ ਗੱਡੀ ਲੈਫਟ ਹੈਂਡ ਸਾਈਡ ਪੁੱਲ ਕਰ ਰਹੀ ਆ, ਗੱਡੀ ਖਿੱਚ ਰਹੀ ਆ। ਮੈਂ ਸ਼ਾਮ ਨੂੰ ਇਹਨਾਂ ਕੋਈ ਈਵਨਿੰਗ ਬਾਈ ਨੂੰ ਆ ਗਿਆ। ਮੈਂ ਇਹਨਾਂ ਨੂੰ ਕਿਹਾ ਵੀ ਗੱਡੀ 'ਚ ਪ੍ਰੋਬਲਮ ਆ, ਗੱਡੀ ਖਿੱਚ ਰਹੀ ਆ। ਇਹ ਕਹਿੰਦੇ ਸਾਡਾ ਵਰਕਿੰਗ ਓਵਰ ਆਫ ਹੋ ਗਿਆ ਟਾਈਮ, ਵੀ ਕੱਲ੍ਹ ਨੂੰ ਆ ਜਿਓ ਤੁਸੀਂ 23 ਤਰੀਕ ਨੂੰ। ਤੇ ਅਸੀਂ ਵੈਰੀ ਨੈਕਸਟ ਡੇ 30 ਤਰੀਕ ਨੂੰ ਜਦੋਂ ਆਏ, ਗੱਡੀ 23 ਤਰੀਕ ਦੀ ਇੱਥੇ ਖੜੀ ਆ। ਇਹਨਾਂ ਨੇ ਇੱਕ ਨਵੀਂ ਗੱਡੀ ਨਾਲ Z4 ਖੜਾ ਕੇ ਉਹਦੇ ਪਾਰਟ ਸਾਰੇ ਚਿਮਟੇ ਉਹਨਾਂ ਦੇ, ਦੋਨੀ ਸ਼ੌਕਰ, ਦੋਨੀ ਚਿਮਟੇ, ਗੱਡੀ ਦੇ ਸਟੀਅਰਿੰਗ ਰੋਡ ਵੀ ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾਂ। ਗੱਡੀ ਦੀ ਪ੍ਰੋਬਲਮ ਫੇਰ ਨਹੀਂ ਠੀਕ ਹੋਈ, ਇਹਨਾਂ ਤੋਂ ਖੱਬੇ ਨੂੰ ਖਿੱਚ ਰਹੀ ਸੀ। 10 ਦਿਨ ਹੋ ਗਏ ਗੱਡੀ ਉਰੇ ਖੜੀ ਨੂੰ। ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ। ਅਸੀਂ ਮੰਡੇ ਨੂੰ ਆਏ। ਇਹ ਕਹਿੰਦੇ ਵੀ ਸਾਡੇ ਹੱਥ ਖੜੇ ਆ, ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ, ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਇੰਜੀਨੀਅਰ, ਵੀ ਉਹ ਆਉਣਗੇ, ਤੁਹਾਡੀ ਗੱਡੀ 'ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ, ਦੇਖਣਗੇ। ਇਹਨਾਂ ਨੇ ਮੈਨੂੰ 4 ਤਰੀਕ ਦਾ ਟਾਈਮ ਦਿੱਤਾ ਸੀ, ਜਦੋਂ ਕਿ ਆਲਰੇਡੀ ਉਹ 3 ਤਰੀਕ ਨੂੰ ਆ ਕੇ ਦੇਖ ਗਏ ਆ। ਦੋ ਇੰਜੀਨੀਅਰ ਆਏ ਸੀ, ਉਹ ਦੇਖ ਕੇ ਆਪਣੀ ਇਹਨਾਂ ਨੂੰ ਉਹਨਾਂ ਤੋਂ ਵੀ ਹੱਲ ਨਹੀਂ ਹੋਇਆ ਕੋਈ ਗੱਡੀ ਦਾ। ਤੇ ਹੁਣ ਇਹਨਾਂ ਇਹ ਕਹਿੰਦੇ ਆ ਵੀ ਅਸੀਂ ਕੱਲ੍ਹ ਨੂੰ ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਦਾ ਡਿਫੈਕਟਡ ਪੀਸ ਆ। ਇਹਨਾਂ ਦਾ ਬਹੁਤ ਮਾੜਾ ਹਾਲ ਆ, ਬੁਰਾ ਹਾਲ ਆ, ਖੱਜਲ ਖੁਆਰ ਕਰ ਰਹੇ ਆ। 16 ਲੱਖ ਰੁਪਏ ਗੱਡੀ ਤੇ ਲਾਇਆ।
ਇੱਕ ਆ ਬਾਈ ਜੀ, ਇਹ ਥਾਰ ਲੈਣ ਆਏ ਸੀ।
ਸਰ, ਤੁਹਾਡੀ ਜਦੋਂ ਗੱਡੀ ਨੇ ਇਹਨਾਂ ਨੇ ਦਿੱਤੀ ਹੈ, ਨਵੀਂ ਨਿਊ ਗੱਡੀ ਦਿੱਤੀ ਸੀ ਨਿਊ ਦੇ, ਤੇ ਉਸ ਤੋਂ ਬਾਅਦ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਹੈ, ਤੇ ਉਸ ਤੋਂ ਬਾਅਦ ਗੱਡੀ ਚੇਂਜ ਕਰਨ ਨੂੰ ਵਾਸਤੇ ਤੁਸੀਂ ਕਿਹਾ, ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਕੀਤੀ?
ਨਹੀਂ, ਇਹ ਕਹਿੰਦੇ ਅਸੀਂ ਦੇਖਾਂਗੇ, ਚੇਂਜ ਨਹੀਂ ਕੀਤੀ। ਉਸ ਦਿਨ ਦੀ ਗੱਡੀ ਇੱਥੇ ਖੜੀ ਹੈ 23 ਤਰੀਕ ਦੀ।
ਹੁਣ ਤੁਹਾਡੀ
ਸਰ ਮੰਗਾ ਮੇਰੀ, ਮੈਂ ਗੱਡੀ ਤੇ ਪੈਸਾ ਲਾਇਆ, 16 ਲੱਖ ਲਾਇਆ, ਮੈਨੂੰ ਗੱਡੀ ਨਵੀਂ ਤੋਂ ਰਿਪਲੇਸ ਕਰੋ, ਨਹੀਂ ਮੇਰਾ ਰਿਫੰਡ ਕਰੋ। ਮੈਂ ਗੱਡੀ ਨਵੀਂ ਤੇ ਪੈਸਾ ਲਾਇਆ, ਪੁਰਾਣੀ ਤੇ ਤਾਂ ਕੋਈ ਪੈਸਾ ਲਾਇਆ ਨਹੀਂ।
ਕੋਈ ਕੰਪਨੀ ਵਾਲੇ ਕੋਈ ਤੁਹਾਨੂੰ ਦੇ ਰਹੇ ਨੇ
ਕੋਈ ਰਿਸਪੌਂਸ ਨਹੀਂ। ਅਸੀਂ ਮਾਰਨਿੰਗ ਆਏ ਆ, ਅਮਿਤ ਕਾਲੀਆ ਜੀ ਸੀਗੇ ਉਰੇ, ਮਾਰਨਿੰਗ ਦੇ ਇੱਥੋਂ ਨਿਕਲ ਗਏ ਆ ਨਾ ਸਾਡੇ ਸੀਗੇ 5 ਮਿੰਟ ਆ ਕੇ ਗੱਲ ਕਰ ਲਓ, ਸਾਨੂੰ ਕੋਈ ਰਿਟਰਨ ਚ ਦੇ ਦਿਓ, ਕੋਈ ਨਾ ਫੋਨ ਚੱਕ ਰਿਹਾ। ਹੁਣ ਉਰੇ ਆ ਨਹੀਂ, ਸਵੇਰ ਦੇ ਬੈਠੇ ਆ।
ਸਰ, ਇਹਨਾਂ ਦੀ ਗੱਡੀ ਲੈਗ ਪੁੱਲ ਕਰ ਰਹੀ ਹੈ, ਕੰਪਨੀ ਉਹਨੂੰ ਚੈੱਕ ਕਰ ਰਹੀ ਹੈ। ਕੰਪਨੀ ਜਦੋਂ ਚੈੱਕ ਕਰਕੇ ਇਹਦਾ ਰਿਵਰਟ ਆਣਾ ਪੈਂਡਿੰਗ ਹੈ, ਕੱਲ ਤੱਕ ਰਿਵਰਟ ਆਏਗਾ, ਫਿਰ ਅਸੀਂ ਇਹਨਾਂ ਨੂੰ ਪੂਰਾ ਡਿਟੇਲ 'ਚ ਐਕਸਪਲੇਨ ਕਰਾਂਗੇ।
ਕੀ ਨਾਮ ਹੈ ਤੁਹਾਡੀ?
ਮੇਰਾ ਨਾਮ ਅਮਿਤ ਹੈ ਜੀ।
ਟੱਕੀ ਪੋਸਟਰ ਤੁਹਾਡੀ?
ਮੈਂ ਇੱਥੇ ਜਨਰਲ ਮੈਨੇਜਰ ਹਾਂ ਜੀ।
ਅੱਛਾ ਸਰ, ਲੋਕਾਂ ਨੂੰ ਗੱਡੀਆਂ ਐਵੇਂ ਹੀ ਦਿੰਦੇ ਹੋ ਤੁਸੀਂ?
ਨਹੀਂ ਸਰ, ਬਿਲਕੁਲ ਐਕੂਰੇਟ। ਕੋਈ ਮੈਨੂਫੈਕਚਰਿੰਗ ਫਾਲਟ ਜੇ ਕੋਈ ਆ ਰਿਹਾ ਕੁਝ, ਅਗਰ ਕਸਟਮਰ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਪੁਰਾਣੀ ਹੈ,
ਨਹੀਂ, ਬਿਲਕੁਲ ਐਕੂਰੇਟ ਹੈ। ਨਹੀਂ, ਕੋਈ ਚੇਂਜ ਨਹੀਂ ਹੈ ਸਰ, ਐਦਾਂ ਦਾ ਕੁਝ ਨਹੀਂ ਹੈ, ਐਵਰੀਥਿੰਗ is okay. Company ਦੇ ਨਾਲ ਕੰਪਨੀ ਤੋਂ ਗੱਡੀ ਆਈ ਹੈ, ਉਹ ਜਿਹੜੀ ਅਸੀਂ ਤੁਹਾਨੂੰ ਡਿਲੀਵਰ ਕੀਤੀ ਹੈ।
ਕਿੰਨਾ
ਟਾਈਮ ਲੱਗ ਗਿਆ? ਇੱਕ ਨਹੀਂ ਨਾਲ ਦੋ ਕੇਸ ਆਏ।
ਹਾਂਜੀ ਸਰ।
ਦੋ ਕੇਸ ਆਏ ਨੇ।
ਨਹੀਂ ਸਰ, ਨਹੀਂ ਸਰ, ਇਹਦੇ ਵਿੱਚ ਕੀ ਹੈ ਕਿ ਜਿਹੜਾ ਟਾਈਮ ਲੱਗਦਾ ਹੁਣ ਕਿਸੇ ਚੀਜ਼ ਦਾ, ਕੋਈ ਅਗਰ ਕੋਈ ਚੀਜ਼ ਡਾਇਗਨੋਸ ਨਹੀਂ ਹੋ ਰਹੀ ਹੈ, ਈਵਨ ਕੰਪਨੀ ਦੇ ਵੀ ਬੰਦਿਆਂ ਨੇ ਆ ਕੇ ਮੈਨੂਫੈਕਚਰਿੰਗ ਤੋਂ ਆ ਕੇ ਚੈੱਕ ਕੀਤਾ।
ਇਸੇ ਇਹਨਾਂ ਦੇ ਨਾਲ ਦੇਖ ਕੇ ਲੋਕ ਆਰਡਰ ਵੀ ਕੈਂਸਲ ਹੋ ਰਿਹਾ?
ਨਹੀਂ ਸਰ, ਆਰਡਰਿੰਗ ਕੈਂਸਲ ਨਹੀਂ ਹੁੰਦੀ ਸਰ।
ਨੁਕਸਾਨ ਹੋ ਰਿਹਾ।
ਸਰ ਦੇਖੋ, ਕੋਈ ਸੀ ਇਹ ਇੱਕ ਮਕੈਨੀਕਲ ਚੀਜ਼ ਹੈ, ਮਕੈਨੀਕਲ ਚੀਜ਼ ਦੇ ਵਿੱਚ ਅਗਰ ਕੋਈ ਦਿੱਕਤ, ਕੋਈ ਪਰੇਸ਼ਾਨੀ ਆਏਗੀ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ, ਗਾਰੰਟੀ ਦਿੰਦੀ ਹੈ। ਵਾਰੰਟੀ ਜੋ ਦਿੰਦੀ ਹੈ, ਉਸ ਦੇ ਅੰਡਰ ਸਭ ਕੁਝ ਚੀਜ਼ਾਂ ਓਕੇ ਹੁੰਦੀਆਂ।
ਹੁਣ ਇਹਨਾਂ ਦੀ ਗੱਡੀ ਦੁਬਾਰਾ ਨਵੀਂ ਦਿੱਤੀ ਜਾਊਗੀ ਕਿ ਚੇਂਜ ਕੀਤੀ?
ਉਹ ਕੰਪਨੀ ਦਾ ਕੱਲ ਡਿਸੀਜਨ ਆਏਗਾ, ਫਿਰ ਉਸ ਤੋਂ ਬਾਅਦ ਹੀ ਕਲੀਅਰ ਤੁਹਾਨੂੰ ਦੱਸਿਆ ਜਾਏਗਾ।
ਠੀਕ ਹੈ।